ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਬਾਈ ਆਪਾਂ ਆਪਣੇ ਖੇਤ। 13235 ਓਰੀਜਨਲ, ਕਹਿਣੇ ਮਾ ਕੁਛ ਅਰ ਕਰਨੇ ਮਾ ਕੁਛ ਹੋਰ ਨਹੀਂ, 13235 ਓਰੀਜਨਲ ਬੀਜ ਵੱਢਣ ਆ ਗਏ ਬਾਈ ਆਪਾਂ। ਟਰਾਲੀ ਲਾ ਦੀ ਆਪਾਂ ਨੇ ਸਾਈਡ ਮਾ। ਲੇਬਰ ਵੱਢੇਗੀ ਬਾਈ ਬੀਜ। ਬੰਦੇ ਰਹਿ ਗਏ ਘੱਟ, ਬੰਦੇ ਰਹਿ ਗਏ ਛੇ ਸੱਤ ਬੰਦੇ, ਕੋਈ ਘਰਾਂ ਨੂੰ ਚਲੇ ਗਏ। ਨਾਰਾਜ਼ਗੀ ਹੋ ਗਈ ਗੁੱਡੂ ਗੈਲ ਬੰਦਿਆਂ ਕੀ, ਪਤਾ ਨਹੀਂ ਕਿਆ ਚੱਕਰ ਬਣਿਆ। 13235 ਬਾਈ ਵੱਢੇਂਗੇ ਆਪਾਂ, ਆਪਣਾ ਲਾਵੇਂਗੇ 4.5 ਕਿੱਲਿਆਂ ਖੇਤ ਉੱਥੇ ਘਰਾਂ। ਬੰਦੇ ਵੱਢੇਂਗੇ ਬਾਈ ਬੀਜ, ਆਪਾਂ ਬਾਈ ਕरें ਖੇਤ ਤਿਆਰ। ਹਾਲੈਂਡ ਮਾ ਪਾਵੇਂਗੇ ਪਲਾਉ, 855 ਪਾਵੇਂਗੇ ਰੋਟਾਵੇਟਰ, ਜੌਂਡੀਅਰ ਮਾ ਪਾਵੇਂਗੇ ਹੈਰੋਂ। ਚਲਾਂ ਬਾਈ। ਗੁੱਡੂ, ਸਾਰੇ ਬੰਦੇ ਮੇਰੀ ਬਾਤ ਸੁਣ ਲਿਓ, ਵੀਡੀਓ ਰਿਕਾਰਡ ਹੋ ਰਹੀ ਹੈ। ਦਾਤੀ ਗੈਲ ਮਾਲ ਨਹੀਂ ਛਿੱਲਣਾ। ਹਾਂ, ਵੱਧ ਤੇ ਵੱਧ ਬੀਜ ਪਾਣਾ, ਚਾਹੇ 40 ਕੁਇੰਟਲ ਬੀਜ ਪੈ ਜਾਏ ਕਿੱਲੇ ਮਾ, ਪੂਰਾ ਠੋਕ ਕੇ ਬੀਜ ਪਾਣਾ, ਦੋ ਅੱਖ ਕਾ ਬੀਜ ਪਾਣਾ। ਖੜਿਆ ਬਾਈ ਝੋਟਾ ਆਪਣਾ।
जब उनसे कहियो 4 किल्ला गन्ना
ਲਾ ਦੀ ਬਾਈ ਲੇਬਰ ਬੀਜ ਵੱਢਣ, ਆਪਾਂ ਆ ਗਏ ਤੇ ਘਰਾਂ ਉਰੇ। ਟਰੈਕਟਰ ਕੱਢ ਲਿਆ ਤੇ ਟਰਾਲੀ ਮਾ ਤੇ, ਇਹ ਟਰਾਲੀ ਸੈੱਟ ਕਰਕੇ ਲਾ ਦੀ। ਇਸ ਪਰ ਉਹ ਡੱਬਾ ਪਾਣਾ ਮਾਲ ਕਾ ਇੱਕ, ਜਿੰਨਾ ਕਿ ਉਹ ਮਾਲ ਹੈ। ਕੰਬਾਈਨ ਕੱਢਣੀ ਹੈ, ਕੰਬਾਈਨ ਵਾਸਤੇ ਰਸਤਾ ਰੱਖ ਲਿਆ। ਜੋ ਟਰਾਲੀ ਤਿਆਰ ਹੈ ਆਪਣੀ ਬਿਲਕੁਲ, ਇਸਕੀ ਸਾਫ ਸਫਾਈ ਜੀ ਰਹਿ ਰਹੀ ਹੈ। ਚਲਾਂ ਬਾਈ, ਲੈ ਚਲਾਂ ਟਰੈਕਟਰ ਖੇਤ ਮਾ ਨੂੰ, ਕਰਾਂ ਹੈਰੋਂ ਚੱਲਦੀ। ਤੇ ਬਾਅਦ ਇੱਕ ਮਾ ਰੋਟਾਵੇਟਰ ਪਾਵਾਂ, ਇੱਕ ਮਾ ਪਲਾਉ ਪਾਵਾਂ। ਕਰਦੇ ਆ ਬਾਈ, ਜੌਂਡੀਅਰ ਚੱਲਦਾ ਆਪਾਂ ਨੇ, TAB ਮਾ ਚੱਲ ਰਿਹਾ, 4x4 ਲੱਗਿਆ ਵਾ। ਬੰਦੇ ਆਏ ਆ ਚੈੱਕ ਕਰਨ ਆਪਣੇ। ਸਪੈਸ਼ਲ ਡੱਬਾ ਲਿਆਇਆ ਇਹਨਾਂ ਵਾਸਤੇ ਬਰਫੀਆਂ ਦਾ। ਇੱਕ ਆਪਣਾ ਰਿਸ਼ਤੇਦਾਰ ਆ ਗਿਆ ਬਾਈ ਆਪਣੇ ਬਾਈ ਸੁੱਖਾ। ਸਤਿ ਸ੍ਰੀ ਅਕਾਲ ਬਾਈ। ਬਾਈ ਉਹ ਚਲਾਇਆ ਕਰਿਆ ਟਰੈਕਟਰ ਆਪਣਾ ਇਬ। ਸੁੱਖਾ ਆਪਾਂ ਨੇ ਰੱਖ ਲਿਆ ਇਬ। ਲਾਵੇ ਆਪਣੇ 2-4 ਦਿਨ ਗੰਨਾ ਬਿਜਵਾਵੇ ਆਪਣੇ ਗੈਲ। ਜੇ ਆਪਣਾ ਮਨ ਭਿੱਜ ਗਿਆ ਸੁੱਖੇ ਗੈਲ, ਵਧੀਆ ਰਿਹਾ, ਫਿਰ ਬਾਈ ਆਪਾਂ ਪੱਕਾ ਹੀ ਰੱਖ ਲੈਂਗੇ। ਹਲਾਈ ਕਿਉਂ ਬੰਦ ਕਰਤੀ ਇਹਨਾਂ ਨੇ? ਚੱਲ ਰਿਹਾ ਚਿੜੀਆ ਬੱਚਾ। ਨਾ ਦੱਬਦੇ ਨਹੀਂ।
ਤੇ ਤੋਂ ਹਵਾ ਲੰਘ ਗਈ ਐਨ ਬਣ। ਚੱਲ ਰਿਹਾ ਬਾਈ ਕੰਮ, ਸੈਂਟਰ ਕੱਢ ਰਹੇ ਆ ਖੇਤ ਕਾ, ਡਿੰਗਾਂ ਮਾਰ ਲੀਆਂ, 34 ਡਿੰਗਾਂ ਹੋਈਆਂ, 17 ਦੂਣਾ 34 ਸੁੱਖਾ ਚੱਲ ਰਿਹਾ ਬਾਈ ਆਪਣਾ ਹੈਰੋ ਮਾ। 17 ਕਾ ਸੈਂਟਰ ਕੱਢਿਆ ਆਪਾਂ ਨੇ, ਪਾ ਲਏ ਬਾਈ ਪਲਾਉ। ਪਹਿਲੀ ਵਾਰੀ ਜ਼ਿੰਦਗੀ ਮਾ ਪਲਾਉ ਚਲਾਵੇਂ ਬਾਈ ਆਪਾਂ ਆਪਣੀ ਜ਼ਮੀਨ ਮਾ, ਮਹਾਰਾਜ ਕੀ ਕਿਰਪਾ ਗੈਲ ਕਦੇ ਪਲਾਉ ਨਹੀਂ ਚਲਾਏ ਹੈਗੇ। ਟਰੈਕਟਰ ਚਲਾ ਗਿਆ ਉੱਪਰਲੇ ਖੇਤ ਮਾ। ਕਰਾਂ ਬਾਈ ਚੱਲਦਾ ਪਲਾਉ। ਕੁਲਵਿੰਦਰ ਵੀਰ ਤੇ ਸਲਾਹ ਲਈ ਹੈ ਵੀ ਕਿਸ ਤਰ੍ਹਾਂ ਚੱਲੇਗਾ। ਉਹਨੇ ਕਿਹਾ ਵੀ ਸੈਂਟਰ ਕੱਢ ਲਿਓ, ਲਿੰਕਾਂ ਇੱਕ ਸਾਰ ਰੱਖਿਓ, ਵੀ ਜਿਸ ਤਰ੍ਹਾਂ ਹੋਆ ਮਤਲਬ ਉੱਚੀ ਨੀਵੀਂ ਨਹੀਂ ਕਰਨੀ ਆ। ਬੜਾ ਨਜ਼ਾਰਾ ਦੇ ਰਿਹਾ ਬਾਈ ਫਿਰਕੀ। 855 ਵੀ ਆਣੇ ਵਾਲਾ ਬਾਈ, ਉਹ ਰੋਟਾਵੇਟਰ ਲੈ ਕੇ ਆ ਰਿਹਾ। ਲੈ ਬਾਈ, ਕਰ ਦਿਆ ਚੱਲਦਾ ਪਲਾਉ, ਪੱਟ ਦਿਆ ਵਿੱਘਾ ਵਾਹਣ। ਬੜਾ ਨਜ਼ਾਰਾ ਆ ਰਿਹਾ ਬਾਈ, ਸਾਰੀਆਂ ਜੜਾਂ ਜੁੜਾਂ ਤਲੇ ਦਬ ਗਈਆਂ। ਘੱਟੋ ਘੱਟ ਤਕਰੀਬਨ ਫੁੱਟ ਫੁੱਟ ਖੇਤ ਫੁੱਲ ਗਿਆ। ਦੋਹਰ ਕੀ ਹੈਰੋ ਮਾਰੀ ਹੈ ਬਾਈ ਆਪਾਂ ਨੇ ਇਸ ਪਰ। ਦੇਖੋ ਬਾਈ, ਪੱਟਿਆ ਵਾ ਪਲਾਉ ਕਾ ਖੇਤ, ਦੇਖੋ ਕਿਸ ਤਰ੍ਹਾਂ ਕੜਥਣ ਦਈ ਹੈ ਖੇਤ ਨੂੰ। ਬਾਈ ਮਾਰਨਾ ਚਾਹੀਦਾ ਪਲਾਉ ਵੀ, ਮਤਲਬ ਆਪਣੀ ਤਲਲੀ ਮਿੱਟੀ ਉੱਪਰ ਆ ਜਾਏਗੀ, ਜਿਹੜੀ ਉੱਪਰ ਵਾਲੀ ਚੰਗੀ ਮਿੱਟੀ ਉਹ ਤਲੇ ਚਲੀ ਜਾਏਗੀ। ਦੇਖੋ ਕੱਢਦੀਆਂ ਚਾੜਾਂ ਬਾਈ। ਕੁਛ ਵੀ ਨਹੀਂ ਲੱਗਾ, 10 ਮਿੰਟ ਲੱਗੇ ਆ ਮੈਨੂੰ, ਮੈਂ ਵਿੱਘਾ ਵਾਹਣ ਪੱਟ ਦਿਆ। ਮੈਂ ਥੋੜਾ ਜਿਹਾ ਕੰਮ ਹੈ ਮੈਨੂੰ, ਉਹ ਕਰਕੇ ਆਵਾਂ, ਰੋਟੀ ਰੂਟੀ ਖਾ ਕੇ ਆਵਾਂ। ਜੌਂਡੀਅਰ ਆਪਣਾ ਚੱਲ ਰਿਹਾ। ਬਸ ਫਿਰ ਮੈਂ ਇਹਨੂੰ ਪਟਾਈ ਕਰਾਂ ਕਿ ਉਸ ਤੋਂ ਬਾਅਦ ਛੱਡਾਂ ਇਸ ਪਰ ਰੋਟਾਵੇਟਰ ਦੂਹਰ ਕਾ, ਖੇਤ ਤਿਆਰ ਹੈ। ਪਾ ਦਿਆ ਬਾਈ ਰੋਟਾਵੇਟਰ 855 ਕੇ ਪਿੱਛੇ। 855 ਮਾਰ ਰਿਹਾ ਰੋਟਾਵੇਟਰ, ਹੌਲੈਂਡ ਮਾਰ ਰਿਹਾ ਪਲਾਉ। ਇਹ ਕਿੱਲਾ ਕੰਪਲੀਟ ਹੋ ਗਿਆ ਤਾ 1 ਕੁ ਵਜੇ। ਹੁਣ ਤਕਰੀਬਨ ਵੱਜ ਗਏ 3। ਰੋਟੀ ਰੂਟੀ ਖਾ ਕੇ, ਚਾਹਾਂ ਚੂਹਾਂ ਪੀ ਕੇ ਆਏ ਆ। ਫੋਰਮੈਨ ਸਾਹਿਬ ਵੀ ਪਹੁੰਚੇ ਆ। ਇੱਧਰ ਮੂੰਹ ਕਰ, ਇੱਧਰ ਆ, ਇੱਧਰ ਧੁੱਪ ਪੈ ਰਹੀ ਹੈ, ਤੇਰੀ ਕਲਾਸ ਲੱਗੇਗੀ। ਕਿੰਨਾ ਟਾਈਮ ਹੋ ਗਿਆ ਬਾਈ? 2:15। ਕਿੰਨੇ ਵਜੇ ਡਿਊਟੀ ਸ਼ੁਰੂ ਹੋਈ ਹੈ ਤੇਰੀ? 2 ਤੇ 2 ਹੋਏਗੀ ਬਾ। ਹੈਂ? ਕਿਉਂ ਦੁਬਾਰਾ ਹੀ ਮੈਂ ਟੈਲਰ ਮਾਰਨੇ, ਫਿਰ ਰੋਟਾਵੇਟਰ ਮਾਰਨਾ? ਆ ਫਿਰ ਉਹ ਹੈਰੋਂ ਵਾਲਾ ਫ੍ਰੀ ਹੋ ਕੇ ਟੈਲਰ ਲੱਗ ਜੇ ਮਾਰਨ ਦੁਬਾਰਾ। ਚਲੋ ਫਿਰ ਮਾਰੋ ਪਲਾਉ। ਕਿਸ ਤਰ੍ਹਾਂ ਮਾਰੇ ਆ ਪਲਾਉ? ਨਾ ਨਾ, ਗੱਬੇ ਦੇ ਵਾਲਾ ਹੀ ਪਵਾ, ਸੇਮ ਗੱਬੇ ਦੇ। ਇਹ ਦੂਏ ਰਿਵਰਸੀਬਲ ਨਹੀਂ ਹੈ ਨਾ ਨੇ। ਹਾਂ, ਸਮਝਾ ਦਿਆਂ ਤੈਨੂੰ। ਚੱਲ, ਮੈਨੂੰ ਰੋਟਾਵੇਟਰ ਇੱਕ ਪਾਸਾ ਜ਼ਿਆਦਾ ਲੱਗ ਰਿਹਾ, ਸੈੱਟ ਜਿਹਾ ਕਰਾ ਦਿਆਂ।
ਦੇ ਦਿਆ ਬਾਈ ਗੱਗੂ ਨੂੰ ਸੈਂਟਰ ਕੱਢ ਕੇ ਖੇਤ ਕਾ। 36 ਡਿੰਗਾਂ ਹੋਈਆਂ ਕਿੱਲੇ ਕੀਆਂ। ਗੱਬੇ ਰੱਖਦੇ ਦੇਖੋ ਬਾਈ, ਐਨ ਪੱਟ ਰਿਹਾ। ਰਿਵਰਸੀਬਲਾਂ ਦਾ ਜ਼ਿਆਦਾ ਨਜ਼ਾਰਾ ਬਾਈ ਥੋੜਾ ਜਿਹਾ ਹਨਾ, ਇਸ ਤਰ੍ਹਾਂ ਨਵੇਂ ਨਿਆਣੇ ਆ, ਇਸ ਤਰ੍ਹਾਂ ਹਮੇਂ ਤੋਂ ਚਲਾ ਲਏ ਇਹਨਾਂ ਨੂੰ। ਪਰ ਨਹੀਂ, ਪਹਿਲੀ ਵਾਰੀ ਚਲਾਇਆ, ਹੱਥ ਟਿਕ ਗਿਆ, ਮਤਲਬ ਐਨ ਖੇਤ ਵਧੀਆ ਬਣਿਆ ਤਲਲਾ ਵੀ। ਦੇਖ ਬਾਈ 4x4 ਦਾ ਨਜ਼ਾਰਾ, ਪਹਿਲੇ ਹਾਈ ਮਾ ਚੱਲ ਰਿਹਾ। ਥੱਲੇ ਚੱਲ ਰਿਹਾ ਆਪਣਾ ਰੋਟਾਵੇਟਰ। ਹੈਰੋਂ ਵਾਲਾ ਟਰੈਕਟਰ ਸਿਰੇ ਲੱਗਣੇ ਵਾਲਾ ਹੋ ਗਿਆ। ਉਹਦੇ ਬਾਅਦ ਉਹ ਮਾ ਪਾਵਾਂਗੇ ਟੈਲਰ 11 ਕੇ। ਟੈਲਰ ਕਿੱਥੇ ਖੜੇ ਪੁੱਤ ਆਪਣੇ ਵਾਲੇ? ਦੂਏ, ਦੂਏ ਤੇਰੇ ਵਾਲੇ। ਉਹ ਲਿਆਣੇ ਪਾ ਕੇ ਉਹ ਮਾ। ਲੈ ਬਾਈ, ਟਿਕ ਗਿਆ ਗੱਗੂ, ਹੱਥ ਪਹਿਲਾ ਹੀ ਗੇੜਾ। ਹਾਂ, ਉਹ ਤਾਂ ਫਰਕ ਪੈ ਗਿਆ ਨਾ। ਡੰਡਾ ਹੋਰ ਛੋਟਾ ਕਰਿਆ ਥੋੜਾ ਜਿਹਾ। ਡੰਡਾ ਥੋੜਾ ਡਰ ਤਾ ਬਾਈ ਵੀ ਖੇਤ ਉੱਚਾ ਨੀਵਾਂ ਹੋ ਜਾਏਗਾ। ਐਨ ਬਣ ਰਿਹਾ। ਦੂਰ ਕਾ ਰੋਟਾਵੇਟਰ ਵੱਜਿਆ ਵਾ ਖੇਤ ਨਾ ਲੱਸ ਲੱਸ ਕਰਨਾ ਬਾਈ। ਬਾਬੇ ਨਾਨਕ ਕੀ ਕਿਰਪਾ ਗੈਲ ਬਾਈ ਤਿੰਨੇ ਚੱਲ ਰਹੇ ਆ ਆਪਣੇ। ਅਗਲਾ ਕਿਸੇ ਦਾ ਕਿਆ ਕਰੇਂਗੇ ਤਿੰਨਾਂ ਦਾ, ਇੰਨੇ ਟਰੈਕਟਰਾਂ ਕਿਆ ਚਾਰ ਪਾਵੇਂਗੇ। ਮੇਰਾ ਮਾਲਕ ਕੇ ਆਪਦਾ ਮਹਾਰਾਜ ਦੁੱਧਾਧਾਰੀ ਬਾਬਾ ਦਰਜਨ ਕਰਾ ਦੇ ਕਦੇ ਪੂਰੀ। ਦੇਖੋ ਬਾਈ ਡੂੰਘੀ ਕਿੰਨੀ ਦੀ ਲਾਗ, ਡਰ ਲੱਗੇ ਦਾ। ਕੁਲਵਿੰਦਰ ਵੀਰ ਨੇ ਦੱਸਿਆ ਤਾ ਵੀ ਰਹਿਲ ਵਗਲ ਲਿਓ। ਜੋਧਾ ਫਾਰਮ ਵਾਲੇ ਵਾਂਗੂ ਵਗਲੀ ਵੀ ਹੈ। ਭਰ ਗਈ ਸਾਈਡ ਸਾਰੀ। ਆਪਣਾ ਰੋਟਾਵੇਟਰ ਵੀ ਤਿਆਰ ਹੋ ਰਿਹਾ ਬਾਈ, 8 ਫੁੱਟਾ ਨਵਾਂ ਆ ਜਾਏਗਾ। ਇਹ ਜਤਿੰਦਰ ਬਾਈ ਵਾਲਾ ਪਾਇਆ ਵਾ। ਦੇਰ ਆਏ ਦਰੁਸਤ ਆਏ ਬਾਈ। ਕਈ ਸਾਲਾਂ ਦੇ ਰੀਝ ਤੀ ਵੀ ਪਲਾਉ ਮਾਰੇ ਕਰਾਂਗੇ, ਪਲਾਉ ਮਾਰੇ ਕਰਾਂਗੇ। ਪਰਮ ਜਿੰਨਾ ਡੂੰਘਾ ਪੱਟ ਦੇ, ਦੇਖ ਖੜ ਕੇ ਪਰਮ। ਪਰਮ, ਕੌਣ ਚਲਾ ਰਿਹਾ ਪਲਾਉ ਪੁੱਤ? ਕਿਹੜਾ ਟਰੈਕਟਰ ਚਲਾ ਰਿਹਾ ਪਲਾਉ ਬਾਈ?
ਮੇਰਾ।
ਕਿਹੜਾ ਚੱਲ ਰਿਹਾ? ਜੌਨ ਡੀਅਰ ਕਾਸ ਮਾ ਚੱਲ ਰਿਹਾ? 855।
ਰੋਟਾਵੇਟਰ
ਮਾ। ਰੋਟਾਵੇਟਰ ਮਾ ਹੈ। ਆਹ ਚੱਲ ਰਿਹਾ ਆਪਣਾ ਜੌਨ ਡੀਅਰ ਚਿੜੀ ਦਾ ਬੱਚਾ।
ਚੱਲ ਰਿਹਾ ਬਾਈ ਕੰਮ ਪੂਰੇ ਜ਼ੋਰਾਂ ਪਰ। ਰੋਟਾਵੇਟਰ ਮਾਰ ਰਿਹਾ ਧਿਆਨ ਨਾਲ, ਅੱਗੇ ਅੱਗੇ ਪਲਾਉ ਵੱਜ ਰਿਹਾ। ਇੱਧਰ ਬਾਈ ਪਲਾਉ ਤੇ ਬਾਅਦ ਰੋਟਾਵੇਟਰ ਵੱਜ ਗਿਆ, ਹੈਰੋਂ ਵੱਜ ਲਈ ਪਾੜ ਗਈ। ਇਹ ਮੈਂ ਤੀਹਰ ਕੀ ਹੈਰੋਂ ਵੱਜ ਲਈ, ਦੂਹਰ ਕੀ ਪਹਿਲਾਂ ਮਾਰੀ ਦੀ, ਫਿਰ ਰੋਟਾਵੇਟਰ, ਫਿਰ ਪਲਾਉ ਮਾਰਿਆ, ਫਿਰ ਰੋਟਾਵੇਟਰ ਮਾਰਿਆ, ਫਿਰ ਇਹ ਹੈਰੋਂ ਮਾਰੀ ਵੀ ਐਨ ਸਿੱਧਾ ਹੋ ਗਿਆ ਖੇਤ, ਬਰੀਕ ਨਿਕਲ ਗਿਆ ਜਮਾ। ਚੱਲ ਰਿਹਾ ਆਪਣਾ 855, ਉਧਰ 4x4 ਚੱਲ ਰਿਹਾ। ਡਰਾਈਵਰ ਹੋ ਗਿਆ ਚੇਂਜ ਬਾਈ, ਆਪਾਂ ਨੇ ਬਾਇਆ 2 ਕੁ ਵਿੱਘੇ ਵਾਹਣ। ਹੈਰੋਂ ਹੀ ਕਿੱਲੀ ਘਟਾਈ ਹੈ, ਥੋੜ੍ਹੀ ਜਿਹੀ ਵੱਧ ਲੱਗ ਰਹੀ ਸੀ। ਲੱਗ ਗਈ ਮੂਲ ਵੱਢਣ, ਜਿਸ ਤਰ੍ਹਾਂ ਕੋਈ ਮੂਲ ਹੋਆ ਨਾ, ਉਹਨੂੰ ਇਸ ਤਰ੍ਹਾਂ ਵੱਢਦੇ ਆ, ਕੱਲਾ ਕੱਲਾ ਕਰਦੇ ਆ ਵੱਢ ਕੇ। ਪਲਾਉ ਕੀ ਵੀ ਹੋ ਗਈ ਸੈਟਿੰਗ ਬਾਈ, ਪਲਾਉ ਖਾਸਾ ਲੱਗਣ ਲੱਗ ਗਿਆ ਬਦੋ, ਸਾਲੇ ਪੱਟਦੇ। 852 ਚੱਲ ਰਿਹਾ ਰੋਟਾਵੇਟਰ, ਮਾ ਸਾਹ ਨਹੀਂ ਆ ਰਿਹਾ ਇਹਨੂੰ। ਪਹੁੰਚ ਗਿਆ ਬਾਈ ਇੱਕ ਨਵਾਂ ਬੰਦਾ ਹੋਰ, ਮਾਨਵ ਭੰਗੂ।
क्या हाल है लाली?
ਲਾਟਾਂ ਮਰਾ ਦੀਆਂ ਬਾਈ ਹਾਲੈਂਡ ਦੀਆਂ ਗੱਗੂ ਨੇ।
और?
ਆਹ ਲੈ ਕਿਸ ਤਰ੍ਹਾਂ ਮਾਰਾ ਬਰੋਲੇ। ਆਹ ਲੈ।
डाई दवा दे यार। हाँ।
ਇੰਦਰ ਭੰਗੂ ਪਹੁੰਚ ਗਏ। ਸੁੱਖਾ ਜੀ ਬੈਠੇ ਆ ਰਿਸ਼ਤੇਦਾਰ ਆਪਣੇ।
क्या दवाई दे यार?
ਉਹ ਸੁਪਰ ਦੇ ਦੇ, ਡਾਈ ਕਿਆ ਕਰਨਾ, ਉਹ ਕਿਆ ਕਰਨਾ ਮਨ ਦਵਾਈ।
ਸੁਪਰ ਸਾਪਰ ਦੇ ਦੇ।
ਇਹ ਡਾਈ ਕਾ ਗੇਰ ਅੜ ਗਿਆ ਬਾਈ, ਡਾਈ ਨਹੀਂ ਹੈ, ਸਵੇਰੇ ਗੰਨਾ ਬੀਜਣਾ।
अच्छा। क्या हिसाब किताब है इसका, सागरी का? 40।
ਲੱਗ ਗਈ ਬਾਈ ਪੱਟ ਸੀਰੇ ਆਪਣੀ ਪਲਾਉਆਂ ਵਾਲੀ। 3 ਵਿੱਘੇ ਮੈਂ ਚੱਲ ਰਿਹਾ। ਯੋ ਖੇਤ ਮੈਂ ਬਾਈ ਚੇੜ ਜਾ ਬਹੁਤ ਹੈ, ਚੇੜ ਜਾ। ਇਹ ਦੇ ਪਾਣੀ ਜਿਹਾ ਨਿਕਲ ਰਿਹਾ ਅਭੀ ਜ਼ਮੀਨ ਮੈਂ ਦੇ। ਇਸ ਬਾਈ 3 ਵਿੱਘੇ ਮੈਂ 315 ਕੁਆਂਟਲ ਗੰਨਾ ਹੋਇਆ, ਕੋਈ ਮੰਨਦਾ ਨਹੀਂ। ਪੂਰਾ 3 ਵਿੱਘੇ ਖੇਤ ਹੈ, 315 ਕੁਆਂਟਲ ਗੰਨਾ, ਕਹਿਣਾ ਆਸਾਨ ਹੈ। ਬਾਹਰ ਰਹਿ ਗਏ ਬਾਈ ਨੇ ਪੰਜ ਗੇੜੇ ਇੱਧਰ ਰਹਿ ਗਏ, ਪੰਜ ਗੇੜੇ ਇੱਧਰ ਹੈ, 5-10 ਗੇੜੇ। ਰੋਟਾਵੇਟਰ ਵੀ ਨੇੜੇ ਲੱਗ ਗਿਆ, ਪਿੱਛੇ ਪਿੱਛੇ ਹੈਰੋਂ ਵਾਲਾ ਚੱਲ ਰਿਹਾ ਆਪਣਾ। ਐਨ ਬਾਈ ਵਧੀਆ ਖੇਤ ਬਣ ਜੇਗਾ। ਹੈਂ? ਹਾਂ, ਇਸ ਮਾ ਚੇੜ ਜਾ, ਖੇਤ ਮਾ ਚੇੜ ਜਾ।
ਠੀਕ ਹੈ, ਠੀਕ ਹੈ।
ਮੈਂ ਕਹਿੰਦਾ ਉੱਪਰ ਆ ਕੇ ਵਧੀਆ ਹੋ ਜਾਏਗਾ।
ਉੱਪਰ ਆ ਕੇ ਵਧੀਆ ਹੋਏਗਾ।
ਹੈਂ?
ਜੋ ਉੱਪਰ ਆ ਗਿਆ, ਉਸ ਤੇ ਵਧੀਆ ਬਣ ਜਾਏਗਾ ਖੇਤ।
ਉਸ ਤੇ ਵਧੀਆ ਬਣ ਜਾਏ, ਭੁਰ ਜਾਏਗਾ ਨਾ।
ਭੁਰ ਜਾਏਗਾ, ਭੁਰ ਗਿਆ ਤਾਂ ਖੇਤ ਵੀ ਹੋ ਜਾਏਗਾ। ਰੇਤਾ ਉਹ ਨਿਕਲਿਆ ਹੈ ਨਾ।
ਆ ਗਏ ਬਾਈ ਘਰਾਂ ਆਪਾਂ, ਗੱਡੀ ਮਾ ਪਾ ਲਿਆ ਤੇਲ 10 ਲੀਟਰ। ਗੱਡੀ ਕੀ ਬਾਈ ਬੈਟਰੀ ਡਾਊਨ ਤੀ, ਟੈਂਕਰ ਲਾ ਦਿਆ। ਯੋ ਜਾਣੀ ਤੀ ਬਾਈ ਗੱਡੀ ਛੱਡਣ, ਹੌਲੈਂਡ ਆ ਗਿਆ ਘਰਾਂ, ਪਲਾਉ ਕੱਢਦੇ ਤੇ। ਹੌਲੈਂਡ ਪਰ ਤੇ ਕੱਦੇ ਘੁਲ ਰਹੇ ਆ, ਬੈਟਰੀ ਕੀ ਤਾਰਾਂ ਲਾ ਰਹੇ ਆ, ਸਟਾਰਟ ਫੇਰ ਨਹੀਂ ਹੋਈ। ਇਹ 855 ਕੀ ਬੈਟਰੀ ਤਾਰ ਰਹੇ ਆ, ਜੌਨ ਡੀਅਰ ਕਾ ਕੰਮ ਰਹਿ ਰਿਹਾ ਹਲੇ। ਇਸਕੀ ਬੈਟਰੀ ਤਾਰ ਕੇ ਧਰਾਂ ਬਾਈ। ਤਾਰੀ ਨਹੀਂ ਜੀ ਬੈਟਰੀ?
ਚਾਬੀ ਦੇ ਆ, ਤੇਰੇ ਦਫ਼ਤਰ ਨੂੰ ਕਿਆ ਹੋ ਗਿਆ?
ਔਰ ਲਾਲ ਝੋਲਾ ਪਿਆ ਤੇ ਇਹਨੂੰ ਮੈਂ ਚਾਬੀਆਂ ਸਾਰੀਆਂ। ਡੰਡਾ ਕੱਢ ਦਿਆ ਬਾਈ, ਸਵੇਰੇ ਨੇ ਜਾਣਾ ਮਿੱਲ ਨੂੰ। ਡਰਾਵਲ ਪਾ ਦੀ, ਜੋ ਡਰਾਵਲ ਨਹੀਂ ਹੈ ਕੀ ਆ? ਉਹ ਸਤਨਾਮ ਕੀ ਡਰਾਵਲ ਅਗਲਾ ਘੜੀ ਮੈਂ ਲੈਣ ਆ ਜਾਏਗਾ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਾਂ ਬਾਈ ਅਗਲੀ ਵੀਡੀਓ ਮਾ, ਧੰਨਵਾਦ ਜੀ।